ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਵੇਂ ਜਿਵੇਂ ਸਮਾਂ ਬੀਤਦਾ ਜਾ ਰਿਹਾ ਹੈ, ਇੱਕ ਗੱਲ ਤਾਂ ਸਾਫ਼ ਹੋ ਰਹੀ ਹੈ ਕਿ ਪੰਜਾਬ ਅਤੇ ਹਰਿਆਣਾ ਦੇ ਵਿੱਚ ਜੋ ਪਾਣੀ ਵਾਸਤੇ ਲੜਾਈ ਚੱਲ ਰਹੀ ਹੈ, ਉਸ ਨੂੰ 21 ਮਈ ਦੇ ਤੱਕ ਖਿੱਚਿਆ ਜਾ ਰਿਹਾ ਹੈ। ਇਸ ਤਰੀਕ ਤੱਕ ਪਾਣੀ ਕਿਸੇ ਨੂੰ ਮਿਲੇਗਾ ਜਾਂ ਨਹੀਂ, ਇਹ ਤਾਂ ਸਾਫ਼ ਨਹੀਂ ਹੈ, ਪਰ ਇੰਨਾ ਜ਼ਰੂਰ ਸਾਫ਼ ਹੈ ਕਿ ਸੁਰਖੀਆਂ ਬਟੋਰੀਆਂ ਜਾਂਦੀਆਂ ਰਹਿਣਗੀਆਂ, ਆਪਣੇ ਆਪਣੇ ਵੋਟਰਾਂ ਨੂੰ ਸਾਧਿਆ ਜ਼ਰੂਰ ਜਾਵੇਗਾ। ਕੋਈ ਹੀਰੋ ਬਣ ਕੇ ਉੱਭਰੇਗਾ ਤੇ ਕਿਸੇ ਨੂੰ ਖਲਨਾਇਕ ਹੋਣ ਦੇ ਇਲਜ਼ਾਮ ਜਿਹੜੇ ਨੇ, ਉਹਨਾਂ ਦਾ ਸਾਹਮਣਾ ਕਰਨਾ ਪਏਗਾ। ਦਿਖਾਇਆ ਜਾਵੇਗਾ ਕਿ ਲੜਾਈ ਬੜੀ ਤਿੱਖੀ ਸੀ, ਹਰ ਸੰਭਵ ਕੋਸ਼ਿਸ਼ ਪਾਣੀ ਨੂੰ ਖੋਹਣ ਦੀ ਹੋਈ ਅਤੇ ਅਸੀਂ ਹਰ ਕੋਸ਼ਿਸ਼ ਨਾਕਾਮ ਕਰ ਦਿੱਤੀ। ਇਸੇ ਲੜੀ ਤਹਿਤ ਕੱਲ ਸੋਮਵਾਰ ਨੂੰ ਪੰਜਾਬ ਸਰਕਾਰ ਨੇ ਪੰਜਾਬ ਅਤੇ ਹਰਿਆਣਾ ਹਾਈਕੋਰਟ ਦੇ ਵਿੱਚ ਇੱਕ ਨਜ਼ਰਸਾਨੀ ਪਟੀਸ਼ਨ ਦਾਇਰ ਕੀਤੀ ਹੈ। ਇਸ ਪਟੀਸ਼ਨ ਦੇ ਵਿੱਚ ਸੂਬਾ ਸਰਕਾਰ ਨੇ ਅਦਾਲਤ ਨੂੰ ਆਪਣਾ 6 ਮਈ ਦਾ ਫੈਸਲਾ ਜਾਂ ਤਾਂ ਵਾਪਸ ਲੈ ਲੈਣ ਲਈ ਕਿਹਾ ਹੈ ਤੇ ਜਾਂ ਫਿਰ ਉਸ ਦੇ ਵਿੱਚ ਸੁਧਾਰ ਕਰਨ ਦੀ ਅਪੀਲ ਕੀਤੀ ਹੈ। ਇਸ ਫੈਸਲੇ ਨੂੰ ਅਦਾਲਤ ਨੇ ਕੇਂਦਰੀ ਗ੍ਰਹਿ ਸਕੱਤਰ ਵੱਲੋਂ ਸੱਦੀ ਮੀਟਿੰਗ ਦੇ ਵਿੱਚ ਹੋਏ ਫੈਸਲੇ ਨੂੰ ਮੰਨਣ ਦੇ ਲਈ ਕਿਹਾ ਸੀ, ਜਿਸ ਨਾਲ 8 ਦਿਨਾਂ ਦੇ ਲਈ ਹਰਿਆਣੇ ਨੂੰ 4500 ਕਿਊਸਿਕ ਵਾਧੂ ਪਾਣੀ ਪੰਜਾਬ ਨੂੰ ਦੇਣਾ ਪੈਣਾ ਸੀ। ਇਸ ਪਟੀਸ਼ਨ ਦੇ ਵਿੱਚ 2 ਮਈ ਨੂੰ ਗ੍ਰਹਿ ਸਕੱਤਰ ਵੱਲੋਂ ਜਾਰੀ ਕੀਤੀਆਂ ਹਦਾਇਤਾਂ ਨੂੰ ਵੀ ਚੈਲੰਜ ਕੀਤਾ ਗਿਆ ਹੈ, ਕਿਉਂਕਿ ਉਹ ਗ੍ਰਹਿ ਸਕੱਤਰ ਦੇ ਅਧਿਕਾਰ ਖੇਤਰ ਤੋਂ ਬਾਹਰ ਹਨ ਅਤੇ ਮਹੱਤਵਪੂਰਨ ਗਲਤ ਪੇਸ਼ਕਾਰੀ ਅਤੇ ਤੱਥਾਂ ਨੂੰ ਛੁਪਾਉਣ ਕਰਕੇ ਇਹ ਫੈਸਲੇ ਲਏ ਗਏ ਹਨ, ਇਹ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਹੈ। ਪੰਜਾਬ ਸਰਕਾਰ ਵੱਲੋਂ ਇਹ ਵੀ ਕਿਹਾ ਹੈ ਕਿ ਮਾਮਲਾ ਕੇਂਦਰੀ ਬਿਜਲੀ ਮੰਤਰਾਲੇ ਦੇ ਅਧਿਕਾਰ ਖੇਤਰ ਵਿੱਚ ਆਉਂਦਾ ਹੈ, ਨਾ ਕਿ ਕੇਂਦਰੀ ਗ੍ਰਹਿ ਸਕੱਤਰ ਦੇ ਅਧਿਕਾਰ ਖੇਤਰ ਦੇ ਵਿੱਚ। ਇਸ ਅਰਜ਼ੀ ਦੇ ਵਿੱਚ ਪੰਜਾਬ ਸਰਕਾਰ ਨੇ ਹਰਿਆਣਾ, BBMB ਅਤੇ ਕੇਂਦਰ ਸਰਕਾਰ ਦੇ ਉੱਪਰ ਦੋਸ਼ ਲਾਏ ਹਨ ਕਿ ਉਹਨਾਂ ਨੇ ਅਦਾਲਤ ਦੇ ਸਾਹਮਣੇ ਸਿਰਫ ਚੋਣਵੇਂ ਤੱਥ ਹੀ ਪੇਸ਼ ਕੀਤੇ ਹਨ, ਜਿਸ ਕਰਕੇ ਹਾਈ ਕੋਰਟ ਨੇ ਜੋ ਪੰਜਾਬ ਨੂੰ 8 ਦਿਨ ਵਾਸਤੇ ਹਰਿਆਣੇ ਨੂੰ ਵਾਧੂ ਪਾਣੀ ਛੱਡਣ ਦਾ ਫੈਸਲਾ ਸੁਣਾਇਆ ਹੈ, ਉਹ ਪੂਰੀ ਅਤੇ ਸਾਫ਼ ਤਸਵੀਰ ਜਾਣੇ ਬਿਨਾਂ ਸੁਣਾਇਆ ਗਿਆ ਹੈ। ਕਲੀਅਰ ਪਿਕਚਰ ਜਿਹੜੀ ਹੈ, ਉਹ ਅਦਾਲਤ ਨੂੰ ਦੱਸੀ ਨਹੀਂ ਗਈ, ਅਦਾਲਤ ਤੋਂ ਲੁਕੋਈ ਗਈ ਹੈ, ਇਹ ਪੰਜਾਬ ਸਰਕਾਰ ਨੇ ਕਿਹਾ ਹੈ। ਖਾਸ ਕਰਕੇ ਪਾਣੀ ਛੱਡਣ ਬਾਰੇ ਫੈਸਲਾ ਲੈਣ ਦਾ ਅਧਿਕਾਰ ਕਿਸ ਨੂੰ ਹੈ, ਇਹ ਤੱਥ ਜਿਹੜੇ ਨੇ ਉਹ ਹਾਈ ਕੋਰਟ ਤੋਂ ਛੁਪਾਏ ਗਏ ਨੇ, ਇਹ ਪੰਜਾਬ ਨੇ ਕਿਹਾ ਹੈ। ਇਸ ਪਟੀਸ਼ਨ ਦੇ ਵਿੱਚ ਅੱਗੇ ਕਿਹਾ ਗਿਆ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ 23 ਅਪ੍ਰੈਲ ਨੂੰ ਜੋ ਟੈਕਨੀਕਲ ਕਮੇਟੀ ਦੀ ਮੀਟਿੰਗ ਹੋਈ ਸੀ, ਉਸ ਵਿੱਚ ਹਰਿਆਣਾ ਦੀ ਮੰਗ ਉਹਨਾਂ ਵੱਲੋਂ ਨੋਟ ਕਰ ਲਈ ਗਈ ਸੀ, ਪਰ ਕਿਸੇ ਤਰੀਕੇ ਦੀ ਆਮ ਸਹਿਮਤੀ ਇਸ ਦੇ ਉੱਪਰ ਬਣੀ ਨਹੀਂ ਸੀ ਕਿ ਵਾਧੂ ਪਾਣੀ ਛੱਡਿਆ ਜਾਣਾ ਚਾਹੀਦਾ ਹੈ ਜਾਂ ਨਹੀਂ।
ਪੰਜਾਬ ਦੇ ਚੀਫ ਇੰਜੀਨੀਅਰ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ ਹਰਿਆਣਾ ਨੂੰ ਆਪਣੇ ਕੋਟੇ ਤੋਂ ਵਾਧੂ ਪਾਣੀ ਨਹੀਂ ਛੱਡਿਆ ਜਾਣਾ ਚਾਹੀਦਾ, ਕਿਉਂਕਿ ਪਹਿਲਾਂ ਹੀ ਪੰਜਾਬ ਆਪਸਦਾਰੀ ਦੇ ਵਿੱਚ ਪੀਣ ਲਈ 4000 ਕਿਊਸਿਕ ਪਾਣੀ ਵਾਧੂ ਦੇ ਰਿਹਾ ਹੈ। ਬਾਈਲੈਟਰਲੀ ਦੋਨਾਂ ਸੂਬਿਆਂ ਨੇ ਆਪਸ ਵਿੱਚ ਗੱਲ ਕਰਕੇ ਆਪਸਦਾਰੀ ਵਿੱਚ ਹੀ ਪੰਜਾਬ ਨੇ ਇਹ ਮਦਦ ਕਰਨ ਦਾ ਫੈਸਲਾ ਕਰਕੇ ਪਾਣੀ ਛੱਡ ਰਿਹਾ ਹੈ ਪੰਜਾਬ। ਸੋ ਉਹਦੇ ਵਾਸਤੇ ਹੁਣ BBMB ਦੇ ਵਿੱਚ ਦੁਬਾਰਾ ਜਦੋਂ ਰਿਕੁਐਸਟ ਕੀਤੀ ਗਈ ਹੈ, ਬੇਨਤੀ ਕੀਤੀ ਗਈ ਹੈ, ਤਾਂ ਪਾਣੀ ਨਹੀਂ ਛੱਡਣਾ ਚਾਹੀਦਾ। ਪੰਜਾਬ ਸਰਕਾਰ ਦਾ ਕਹਿਣਾ ਹੈ ਕਿ BBMB ਨੇ ਆਪਣੇ ਰੂਲਾਂ ਦੇ ਤਹਿਤ ਨਿਯਮ 7 ਅਧੀਨ 29 ਅਪ੍ਰੈਲ ਨੂੰ ਇਹ ਮਾਮਲਾ ਕੇਂਦਰ ਸਰਕਾਰ ਨੂੰ ਰੈਫਰ ਕਰ ਦਿੱਤਾ ਗਿਆ ਸੀ, ਲੇਕਿਨ ਕੇਂਦਰ ਸਰਕਾਰ ਨੂੰ ਰੈਫਰ ਕਰਨ ਤੋਂ ਬਾਅਦ 30 ਅਪ੍ਰੈਲ ਨੂੰ ਫੇਰ ਇੱਕ ਫੈਸਲਾ BBMB ਵੱਲੋਂ ਜਾਰੀ ਕੀਤਾ ਗਿਆ, ਇੱਕ ਆਰਡਰ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਵਾਧੂ ਪਾਣੀ ਛੱਡਿਆ ਜਾਵੇ, ਇਹ ਕਿਹਾ ਗਿਆ। ਇਹ ਫੈਸਲਾ ਪੰਜਾਬ ਮੁਤਾਬਿਕ ਬਿਲਕੁਲ ਗੈਰ ਕਾਨੂੰਨੀ ਹੈ ਅਤੇ ਮਨਮਾਨੇ ਢੰਗ ਦੇ ਨਾਲ ਜਾਰੀ ਕੀਤਾ ਗਿਆ ਹੈ ਅਤੇ ਬਿਨਾਂ ਕਿਸੇ ਸਮਰੱਥ ਅਧਿਕਾਰੀ ਦੁਆਰਾ ਫੈਸਲਾ ਲਏ ਜਾਣ ਤੋਂ ਬਗੈਰ ਹੀ ਜਿਹੜਾ 30 ਅਪ੍ਰੈਲ ਵਾਲਾ ਨੋਟਿਸ ਹੈ, ਉਹ ਦਿੱਤਾ ਗਿਆ ਹੈ। ਫਿਰ BBMB ਦੇ 1974 ਦੇ ਨਿਯਮਾਂ ਦਾ ਜਿਹੜਾ ਰੂਲ 7 ਹੈ, ਉਸ ਦਾ ਹੀ ਦੁਬਾਰਾ ਹਵਾਲਾ ਦਿੰਦਿਆਂ ਹੋਇਆਂ ਇਹ ਵੀ ਦੱਸਿਆ ਗਿਆ ਕਿ ਇਸੇ ਰੂਲ ਦੇ ਅਗੇਂਸਟ ਕੇਂਦਰੀ ਗ੍ਰਹਿ ਸਕੱਤਰ ਦਾ ਅਧਿਕਾਰ ਖੇਤਰ ਨਹੀਂ ਹੈ ਤੇ ਸਿਰਫ ਕੇਂਦਰੀ ਬਿਜਲੀ ਮੰਤਰੀ ਜਿਹੜਾ ਹੈ, ਬਿਜਲੀ ਸਕੱਤਰ ਸੌਰੀ ਹੈ, ਉਹੀ ਫੈਸਲੇ ਦਾ ਅਧਿਕਾਰ ਰੱਖਦਾ ਹੈ। ਤੇ ਕੇਂਦਰ ਸਰਕਾਰ ਨੇ ਵੀ 9 ਮਈ ਨੂੰ ਇਹ ਗੱਲ ਐਕਨੋਲਜ ਕੀਤੀ ਹੈ, ਇਸ ਗੱਲ ਨੂੰ ਮੰਨਿਆ ਹੈ ਕਿ ਵਾਕਿਆ ਹੀ ਕੇਂਦਰੀ ਬਿਜਲੀ ਸਕੱਤਰ ਜਿਹੜਾ ਹੈ, ਉਹਦੇ ਕੋਲ ਅਧਿਕਾਰ ਖੇਤਰ ਹੈ, ਕੇਂਦਰੀ ਗ੍ਰਹਿ ਸਕੱਤਰ ਦੇ ਕੋਲ ਨਹੀਂ। ਪੰਜਾਬ ਨੇ ਇਹ ਵੀ ਦੋਸ਼ ਲਾਇਆ ਕਿ ਹਾਈ ਕੋਰਟ ਨੂੰ ਗੁੰਮਰਾਹ ਕੀਤਾ ਗਿਆ ਹੈ, ਇਹ ਮੰਨਣ ਦੇ ਲਈ ਕਿ ਕੇਂਦਰ ਸਰਕਾਰ ਨੇ ਇਸ ਫੈਸਲੇ ਤੇ ਕੋਈ ਅਧਿਕਾਰਿਕ ਨਿਰਣਾ ਜਿਹੜਾ ਹੈ ਉਹ ਕਰ ਲਿਆ ਹੈ, ਅਧਿਕਾਰਿਤ ਫੈਸਲਾ ਕਰ ਲਿਆ ਹੈ। 6 ਮਈ ਨੂੰ ਜਿਹੜੀ ਬਹਿਸ ਹੋਈ ਸੀ ਅਦਾਲਤ ਵਿੱਚ, ਉਸ ਦੌਰਾਨ ਇੱਕ ਪ੍ਰੈਸ ਨੋਟ ਦਿਖਾ ਕੇ ਅਦਾਲਤ ਨੂੰ ਕਿਹਾ ਗਿਆ ਸੀ ਕਿ ਕੇਂਦਰ ਸਰਕਾਰ ਨੇ ਹਰਿਆਣਾ ਨੂੰ ਵਾਧੂ ਪਾਣੀ ਦਿੱਤੇ ਜਾਣ ਦਾ ਫੈਸਲਾ ਲਿਆ ਹੈ। ਕੋਈ ਵੀ ਮਿੰਟਸ ਆਫ the meeting ਜਿਸ ਤੇ ਸਾਰੀਆਂ ਧਿਰਾਂ ਦੇ ਦਸਤਖਤ ਹੋਣ, ਉਹ ਦਿਖਾਈ ਨਹੀਂ ਗਈ, ਨਾ ਹੀ ਉਹਦਾ ਜ਼ਿਕਰ ਕੀਤਾ ਗਿਆ। ਤੇ ਫਿਰ 9 ਮਈ ਨੂੰ ਇੱਕ ਚਰਚਾ ਦਾ ਰਿਕਾਰਡ, ਜਿਹਨੂੰ ਆਪਾਂ ਰਿਕਾਰਡ ਆਫ ਡਿਸਕਸ਼ਨ ਹੈ, ਉਹ ਪੇਸ਼ ਕਰ ਦਿੱਤਾ ਗਿਆ, ਜਿਸ ਤੇ ਨਾ ਤਾਂ ਫਿਰ ਕਿਸੇ ਦੇ ਦਸਤਖਤ ਨੇ ਤੇ ਨਾ ਹੀ ਉਸ ਨੂੰ ਕਿਸੇ ਵੀ ਸੰਬੰਧਿਤ ਮਹਿਕਮੇ ਨੂੰ ਉਹ ਨੋਟ ਭੇਜਿਆ ਗਿਆ ਹੈ ਜਾਂ ਉਹ ਆਫੀਸ਼ੀਅਲੀ ਸਰਕੂਲੇਟ ਨਹੀਂ ਹੋਇਆ। ਮਿੰਟਸ ਆਫ the meeting ਜਿਹੜੇ ਨੇ, ਉਹ ਆਫੀਸ਼ੀਅਲ ਰਿਕਾਰਡ ਹੁੰਦਾ ਕਿ ਕਿਸ ਨੇ ਮੀਟਿੰਗ ਦੇ ਵਿੱਚ ਕਿਹੜਾ ਮੁੱਦਾ ਚੱਕਿਆ, ਕੀ ਕਿਹਾ ਜਾਂ ਕੀ ਨਹੀਂ ਕਿਹਾ, ਸਾਰਾ ਕੁਝ ਉਹਦੇ ਵਿੱਚ ਰਿਕਾਰਡ ਹੁੰਦਾ ਹੈ। ਜਦੋਂ ਕਿ ਚਰਚਾ ਦਾ ਰਿਕਾਰਡ ਜਾਂ record of discussion in unofficial document ਹੁੰਦਾ ਹੈ, ਆਫੀਸ਼ੀਅਲ ਡਾਕੂਮੈਂਟ ਉਸ ਨੂੰ ਨਹੀਂ ਕਿਹਾ ਜਾ ਸਕਦਾ।
ਫਿਰ ਵੀ ਇਸ ਪਟੀਸ਼ਨ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਹਰਿਆਣਾ ਨੇ ਜਿਹੜਾ ਪਾਣੀ ਹੈ ਉਹ 24 ਅਪ੍ਰੈਲ ਤੋਂ 1 ਮਈ ਤੱਕ ਮੰਗਿਆ ਸੀ ਕਿ ਸਾਨੂੰ ਇਸ ਸਮੇਂ ਦੇ ਦੌਰਾਨ ਜ਼ਿਆਦਾ ਪਾਣੀ ਦੀ ਜ਼ਰੂਰਤ ਹੈ, ਉਹ ਸਮਾਂ ਵੀ ਨਿਕਲ ਚੁੱਕਿਆ ਹੈ। ਜਿਹੜੇ ਗ੍ਰਹਿ ਸਕੱਤਰ ਨੇ ਸਲਾਹ ਦਿੱਤੀ ਸੀ ਵਾਧੂ ਪਾਣੀ ਛੱਡਣ ਦੀ, ਉਹ ਵੀ 8 ਦਿਨ ਵਾਸਤੇ ਉਹਨਾਂ ਨੇ ਕਿਹਾ ਸੀ ਕਿ ਵਾਧੂ ਪਾਣੀ ਦਿੱਤਾ ਜਾਵੇ। 2 ਮਈ ਨੂੰ ਇਹ ਫੈਸਲਾ ਸੁਣਾਇਆ ਗਿਆ ਸੀ ਤੇ 8 ਦਿਨ ਜਿਹੜੇ ਨੇ ਉਹ 10 ਮਈ ਨੂੰ ਪੂਰਾ ਹੋ ਜਾਂਦਾ ਹੈ, ਉਹ ਸਮਾਂ ਵੀ ਲੰਘ ਗਿਆ ਹੈ, ਇਹ ਵੀ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਹੈ। ਫਿਰ ਹਰਿਆਣਾ ਨੇ ਪੱਛਮੀ ਯਮੁਨਾ ਕਨਾਲ ਦੀ ਮੁਰੰਮਤ ਦਾ ਹਵਾਲਾ ਦੇ ਕੇ ਇਹ ਕਿਹਾ ਸੀ ਕਿ ਸਾਨੂੰ ਵਾਧੂ ਪਾਣੀ ਪੰਜਾਬ ਦੇ ਦੇਵੇ, ਪੰਜਾਬ ਤੋਂ ਵਾਧੂ ਪਾਣੀ ਦੀ ਮੰਗ ਕੀਤੀ ਗਈ ਹੈ, ਕਿਉਂਕਿ ਉਹ ਕਹਿੰਦੇ ਪੱਛਮੀ ਯਮੁਨਾ ਕਨਾਲ ਉਹਦੀ ਮੁਰੰਮਤ ਦਾ ਕੰਮ ਚੱਲ ਰਿਹਾ ਹੈ, ਉਹਦੇ ਵਿੱਚ ਪਾਣੀ ਬੰਦ ਹੈ, ਇਸ ਲਈ ਸਾਨੂੰ ਵਾਧੂ ਪਾਣੀ ਚਾਹੀਦਾ ਹੈ। ਉਹ ਜਿਹੜੀ ਕਨਾਲ ਸੀ ਯਮੁਨਾ ਕਨਾਲ, ਉਸ ਦੀ ਵੀ ਮੁਰੰਮਤ ਪੂਰੀ ਹੋ ਚੁੱਕੀ ਹੈ ਤੇ ਮੁਰੰਮਤ ਪੂਰੀ ਹੋਣ ਤੋਂ ਬਾਅਦ 5 ਮਈ ਨੂੰ ਉਸ ਦੇ ਵਿੱਚ ਪਾਣੀ ਛੱਡ ਦਿੱਤਾ ਗਿਆ ਹੈ, ਪਾਣੀ ਉਸ ਨਹਿਰ ਦੇ ਵਿੱਚ ਚੱਲ ਪਿਆ ਹੈ। ਸੋ ਉਹ ਜਿਹੜਾ ਵਾਧੂ ਪਾਣੀ ਦੀ ਜ਼ਰੂਰਤ ਹਰਿਆਣਾ ਵੱਲੋਂ ਦੱਸੀ ਗਈ ਸੀ, ਉਹ ਜ਼ਰੂਰਤ ਵੀ ਖਤਮ ਹੋ ਗਈ ਹੈ। ਇਹ ਵੀ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਸਾਹਮਣੇ ਦਲੀਲ ਪੇਸ਼ ਕੀਤੀ ਹੈ। ਜਦੋਂ ਵਾਧੂ ਪਾਣੀ ਮੰਗਿਆ ਗਿਆ ਸੀ, ਉਹ ਸਮਾਂ ਵੀ ਲੰਘ ਗਿਆ ਹੈ। ਜਿਹੜੀ ਜ਼ਰੂਰਤ ਦਾ ਹਵਾਲਾ ਦਿੱਤਾ ਗਿਆ ਸੀ ਕਿ ਸਾਨੂੰ ਇਸ ਕਰਕੇ ਪਾਣੀ ਵਾਧੂ ਚਾਹੀਦਾ ਹੈ, ਉਹ ਜ਼ਰੂਰਤ ਵੀ ਖਤਮ ਹੋ ਗਈ ਹੈ। ਹੁਣ ਵਾਧੂ ਪਾਣੀ ਦੀ ਲੋੜ ਨਹੀਂ ਹੈ। ਗ੍ਰਹਿ ਸਕੱਤਰ ਵੱਲੋਂ ਜੋ ਹਦਾਇਤ ਦਿੱਤੀ ਗਈ ਸੀ ਜਾਂ ਸਲਾਹ ਦਿੱਤੀ ਗਈ ਸੀ, ਉਹ ਸਮਾਂ ਵੀ ਲੰਘ ਗਿਆ ਹੈ, ਟਾਈਮ ਸਾਰਾ ਨਿਕਲ ਗਿਆ ਹੈ, ਜ਼ਰੂਰਤ ਖਤਮ ਹੋ ਗਈ ਹੈ, ਇਹ ਪੰਜਾਬ ਸਰਕਾਰ ਵੱਲੋਂ ਹਵਾਲਾ ਦਿੱਤਾ ਗਿਆ। ਇਸ ਦੇ ਨਾਲ ਹੀ ਭਾਖੜਾ ਨਹਿਰ ਦੇ ਨਿਗਰਾਨ ਇੰਜੀਨੀਅਰ ਵੱਲੋਂ BBMB ਨੂੰ ਇੱਕ ਪੱਤਰ ਲਿਖਿਆ ਗਿਆ ਹੈ ਕਿ ਭਾਖੜਾ ਨਹਿਰ ਦੇ ਕਿਨਾਰੇ ਕਈ ਜਗ੍ਹਾ ਤੋਂ ਕਮਜ਼ੋਰ ਹੋ ਗਏ ਨੇ ਤੇ ਜਿੱਥੇ ਉਹਨਾਂ ਨੂੰ ਠੀਕ ਕਰਨ ਦੇ ਲਈ ਮੁਰੰਮਤ ਦਾ ਕੰਮ ਚੱਲ ਰਿਹਾ ਹੈ, ਉਹਨਾਂ ਤੋਂ ਬਿਨਾਂ ਪੁੱਛੇ ਨਹਿਰ ਦੇ ਵਿੱਚ ਪਾਣੀ ਨਾ ਛੱਡਿਆ ਜਾਵੇ। ਜੇ ਵਾਧੂ ਪਾਣੀ ਛੱਡਿਆ ਜਾਂਦਾ ਹੈ ਤਾਂ ਉੱਥੇ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋ ਜਾਂਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ BBMB ਦੀ ਹੋਵੇਗੀ। ਇਹ ਪੱਤਰ ਜਿਹੜਾ ਭਾਖੜਾ ਨਹਿਰ ਦੇ ਨਿਗਰਾਨ ਇੰਜੀਨੀਅਰ ਵੱਲੋਂ BBMB ਨੂੰ ਲਿਖਿਆ ਗਿਆ ਹੈ। ਦੂਸਰੇ ਪਾਸੇ 14 ਮਈ ਨੂੰ ਯਾਨੀ ਕੱਲ੍ਹ ਦੇ ਦਿਨ ਵਾਸਤੇ BBMB ਦੀ ਜਿਹੜੀ ਟੈਕਨੀਕਲ ਕਮੇਟੀ ਹੈ ਉਸ ਵੱਲੋਂ ਇੱਕ ਮੀਟਿੰਗ ਸੱਦੀ ਗਈ ਹੈ। ਇਸ ਮੀਟਿੰਗ ਦੇ ਵਿੱਚ ਜੂਨ ਮਹੀਨੇ ਦੇ ਵਿੱਚ ਕਿਹੜੇ ਸੂਬੇ ਨੂੰ ਕਿੰਨਾ ਪਾਣੀ ਚਾਹੀਦਾ ਹੈ ਉਸ ਦੇ ਉੱਤੇ ਚਰਚਾ ਕੀਤੀ ਜਾਣੀ ਹੈ ਤੇ ਫੈਸਲਾ ਲਿਆ ਜਾਣਾ ਹੈ। ਇੱਕ ਪਾਸੇ ਲੜਾਈ ਅਦਾਲਤਾਂ ਦੇ ਵਿੱਚ ਲੜੀ ਜਾ ਰਹੀ ਹੈ, ਕਾਨੂੰਨ ਦੇ ਤਹਿਤ ਇਸ ਮਸਲੇ ਨੂੰ ਨਜਿੱਠਣ ਦੀ ਕੋਸ਼ਿਸ਼ ਹੋ ਰਹੀ ਹੈ। ਦੂਜੇ ਪਾਸੇ ਡੈਮ ਦੇ ਉੱਤੇ ਧਰਨੇ ਲਗਾਏ ਗਏ ਨੇ, ਲੋਕ ਸਾਰਾ ਦਿਨ ਉੱਥੇ ਧਰਨੇ ਤੇ ਬੈਠਦੇ ਨੇ ਕਿ ਕੋਈ ਆ ਕੇ ਚੋਰੀਓਂ ਪਾਣੀ ਨਾ ਛੱਡ ਦੇਵੇ, ਪਾਣੀ ਨਾ ਲੈ ਜਾਵੇ। ਦੂਜੇ ਪਾਸੇ ਜਿਹੜਾ ਇਸ ਸਾਰੇ ਮਸਲੇ ਦਾ ਕੇਂਦਰ ਬਿੰਦੂ ਹੈ, ਬਿਆਸ ਭਾਖੜਾ ਮੈਨੇਜਮੈਂਟ ਬੋਰਡ ਜਿਹੜਾ ਹੈ ਉਹ ਅੱਗੇ ਮੂਵ ਔਨ ਕਰ ਚੁੱਕਿਆ ਹੈ। ਜਿਹੜੀ ਕੱਲ੍ਹ ਨੂੰ ਮੀਟਿੰਗ ਸੱਦੀ ਗਈ ਹੈ, ਉਸ ਦੇ ਵਿੱਚ ਫੈਸਲਾ ਇਹ ਲੈਣਾ ਹੈ ਕਿ ਜੂਨ ਦੇ ਮਹੀਨੇ ਦੇ ਵਿੱਚ ਕਿੰਨਾ ਪਾਣੀ ਛੱਡਣਾ ਹੈ, ਕਿਹਨੂੰ ਕਿੰਨੀ ਰਿਕੁਆਇਰਮੈਂਟ ਹੈ, ਕੀ ਕੀ ਲੋੜਾਂ ਨੇ ਕਿਸ ਕਿਸ ਸੂਬੇ ਦੀਆਂ। ਦੂਸਰੀ ਗੱਲ, ਜੇ ਆਪਾਂ ਬੜੇ ਧਿਆਨ ਨਾਲ ਪੰਜਾਬ ਦੇ ਜੋ ਜੋ ਪੁਆਇੰਟ ਇਸ ਸਾਰੀ ਪਟੀਸ਼ਨ ਦੇ ਵਿੱਚ ਰੇਜ਼ ਕੀਤੇ ਗਏ ਨੇ, ਜਿਹੜੇ ਇਹਨਾਂ ਵੱਲੋਂ ਚੱਕੇ ਗਏ ਨੇ, ਕੀ ਇਹਨਾਂ ਦੇ ਵਿੱਚੋਂ ਕੋਈ ਵੀ ਅਜਿਹਾ ਇੱਕ ਮੁੱਦਾ ਹੈ ਜੋ ਪੰਜਾਬ ਸਰਕਾਰ ਨੂੰ ਪਹਿਲਾਂ ਨਹੀਂ ਪਤਾ ਸੀ? ਜੇ ਅਧਿਕਾਰ ਖੇਤਰ ਕੇਂਦਰੀ ਗ੍ਰਹਿ ਸਕੱਤਰ ਦਾ ਨਹੀਂ ਸੀ, ਤਾਂ ਇਹ ਤਾਂ ਉਸੇ ਦਿਨ ਪਤਾ ਹੋਣਾ ਚਾਹੀਦਾ ਸੀ ਜਿਸ ਦਿਨ ਇਹ ਮੀਟਿੰਗ ਗ੍ਰਹਿ ਸਕੱਤਰ ਵੱਲੋਂ ਲਈ ਗਈ ਸੀ ਜਾਂ ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਪਾਰਟੀਸਪੇਟ ਕੀਤਾ ਸੀ। ਫਿਰ ਉਸੇ ਦਿਨ ਹੀ ਇਹ ਪੁਆਇੰਟ ਚੱਕ ਲੈਣਾ ਚਾਹੀਦਾ ਸੀ ਕਿ ਤੁਹਾਨੂੰ ਤਾਂ ਅਧਿਕਾਰ ਖੇਤਰ ਹੀ ਨਹੀਂ ਹੈ ਕੋਈ ਮੀਟਿੰਗ ਸੱਦਣ ਦਾ, ਮੀਟਿੰਗ ਬੁਲਾਉਣ ਦਾ ਜਾਂ ਇਸ ਤੇ ਫੈਸਲਾ ਕਰਨ ਦਾ, ਫਿਰ ਤੁਸੀਂ ਮੀਟਿੰਗ ਕਿਉਂ ਲੈ ਰਹੇ ਹੋ? ਫਿਰ ਤੁਸੀਂ ਇਸ ਤਰ੍ਹਾਂ ਦੀਆਂ ਸਲਾਹਾਂ ਕਿਉਂ ਦੇ ਰਹੇ ਹੋ ਕਿ ਪਾਣੀ ਜਿਹੜਾ ਹੈ ਛੱਡਿਆ ਜਾਣਾ ਚਾਹੀਦਾ? ਕੀ ਕੇਂਦਰ ਸਰਕਾਰ ਨੂੰ ਵੀ ਇਸ ਗੱਲ ਦੀ ਜਾਣਕਾਰੀ ਨਹੀਂ ਸੀ ਕਿ ਅਧਿਕਾਰ ਖੇਤਰ ਕਿਹਦਾ ਹੈ? ਜਦੋਂ ਕੇਂਦਰੀ ਮੰਤਰੀ ਜਿਹੜੇ ਬਿਜਲੀ ਦੇ ਨੇ, ਉਹ ਮਨੋਹਰ ਲਾਲ ਖੱਟਰ ਨੇ, ਜਿਹੜੇ ਇਸ ਸਾਰੇ ਮਸਲੇ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਨੇ, ਜਿਹੜੇ ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਸਾਰੇ ਮਸਲੇ ਦੇ, ਸਾਰੇ ਪੁਆੜੇ ਦੀ ਜੜ੍ਹ ਹੀ ਖੱਟਰ ਸਾਹਿਬ ਨੇ, ਉਹਨਾਂ ਨੂੰ ਕੀ ਨਹੀਂ ਪਤਾ ਸੀ ਕਿ ਅਧਿਕਾਰ ਖੇਤਰ ਉਹਨਾਂ ਦੇ ਮੰਤਰਾਲੇ ਦਾ ਹੀ ਹੈ? ਫਿਰ ਤਾਂ ਉਹਨਾਂ ਦਾ ਕੰਮ ਹੋਰ ਸੌਖਾ ਹੋ ਜਾਣਾ ਚਾਹੀਦਾ ਸੀ ਜਦੋਂ ਉਹ ਇਸ ਦੇ ਉੱਪਰ ਆਪਣੇ ਹੀ ਮੰਤਰੀ ਦੇ ਮੰਤਰਾਲੇ ਦੇ ਸਕੱਤਰ ਵੱਲੋਂ ਇਹ ਸਲਾਹ ਦੇ ਦਿੰਦੇ ਜਾਂ ਇਹ ਆਰਡਰ ਜਾਰੀ ਕਰਵਾ ਦਿੰਦੇ, ਫਿਰ ਤਾਂ ਇਹ ਮਸਲਾ ਉਦੋਂ ਹੀ ਖਤਮ ਹੋ ਜਾਣਾ ਚਾਹੀਦਾ ਸੀ। ਦੂਸਰੀ ਗੱਲ ਫਿਰ ਬਾਰ-ਬਾਰ ਇਹ ਕਹੀ ਜਾ ਰਹੀ ਹੈ ਕਿ ਹਰਿਆਣਾ ਵੱਲੋਂ ਜਿਹੜੇ ਗਰਾਊਂਡ ਦਿੱਤੇ ਗਏ ਨੇ ਕਿ ਸਾਨੂੰ ਵਾਧੂ ਪਾਣੀ ਚਾਹੀਦਾ ਹੈ, ਉਹ ਹੁਣ ਤੱਕ ਕਦੇ ਵੀ ਇਸ ਚੀਜ਼ ਦਾ ਜ਼ਿਕਰ ਨਹੀਂ ਆਇਆ ਕਿ ਯਮੁਨਾ ਕਨਾਲ ਦੀ ਮੁਰੰਮਤ ਹੋ ਰਹੀ ਹੈ, ਉੱਥੇ ਸਾਨੂੰ ਪਾਣੀ ਘਟ ਗਿਆ, ਇਸ ਲਈ ਅਸੀਂ ਵਾਧੂ ਪਾਣੀ ਮੰਗ ਰਹੇ ਹਾਂ। ਸਿਰਫ ਪੀਣ ਵਾਲਾ ਪਾਣੀ ਕਹਿ ਕੇ, ਮਨੁੱਖਤਾ ਦਾ ਹਵਾਲਾ ਦੇ ਕੇ, ਭਾਈ ਕਨ੍ਹਈਆ ਦੀਆਂ ਮਿਸਾਲਾਂ ਦੇ ਕੇ, ਗੁਰੂਆਂ ਦੀਆਂ, ਸਿੱਖ ਗੁਰੂਆਂ ਦੀਆਂ ਮਿਸਾਲਾਂ ਦੇ ਕੇ ਬਾਰ-ਬਾਰ ਇਸ ਦੇ ਉੱਤੇ ਸਿਆਸਤ ਕੀਤੀ ਗਈ ਹੈ। ਕਦੇ ਵੀ ਇਸ ਗੱਲ ਨੂੰ ਪਹਿਲਾਂ ਜ਼ਿਕਰ ਦੇ ਵਿੱਚ ਨਹੀਂ ਲਿਆਂਦਾ ਗਿਆ ਕਿ ਸਾਡੀ ਇੱਕ ਨਹਿਰ ਜਿਹੜੀ ਹੈ ਉਹ ਬੰਦ ਪਈ ਹੈ ਮੁਰੰਮਤ ਵਾਸਤੇ, ਇਸ ਲਈ ਸਾਨੂੰ ਵਾਧੂ ਪਾਣੀ ਚਾਹੀਦਾ ਹੈ। ਇਹ ਹਵਾਲਾ ਹੁਣ ਦਿੱਤਾ ਜਾ ਰਿਹਾ ਹੈ ਜਦੋਂ ਕਿ ਉਸ ਨਹਿਰ ਨੂੰ ਠੀਕ ਹੋਈ ਨੂੰ ਜਾਂ ਉਸ ਦੇ ਵਿੱਚ ਪਾਣੀ ਚੱਲਣ ਨੂੰ ਵੀ ਇੱਕ ਹਫ਼ਤਾ ਜਿਹੜਾ ਹੈ ਉਹ ਨਿਕਲ ਚੁੱਕਿਆ ਹੈ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਇਹ ਜ਼ਰੂਰ ਲੱਗਦਾ ਹੈ, ਕਲੀਅਰ ਹੁੰਦਾ ਜਾ ਰਿਹਾ ਹੈ ਕਿ ਇਹ ਸਾਰਾ ਕੁਝ ਕਿਤੇ ਕੋਈ ਨੂਰਾ ਕੁਸ਼ਤੀ ਤਾਂ ਨਹੀਂ ਹੋ ਰਹੀ, ਕਿ ਲੋਕਾਂ ਨੂੰ ਭਰਮਾਇਆ ਤਾਂ ਨਹੀਂ ਜਾ ਰਿਹਾ, ਇੱਕ ਦੂਜੇ ਦੇ ਖਿਲਾਫ ਭਾਵਨਾਵਾਂ ਨੂੰ ਭੜਕਾ ਕੇ ਇੱਕ ਦੂਜੇ ਦੇ ਜਿਹੜੇ ਦੁਸ਼ਮਣੀ ਹੈ ਉਸ ਨੂੰ ਵਧਾਇਆ ਜਾ ਰਿਹਾ ਹੈ ਤੇ ਇਸ ਦੇ ਵਿੱਚੋਂ ਸਿਰਫ ਤੇ ਸਿਰਫ ਸਿਆਸੀ ਲਾਭ ਹੀ ਖੱਟਿਆ ਜਾ ਰਿਹਾ ਹੈ। ਇਸ ਦੇ ਵਿੱਚ ਸਿਰਫ ਵੋਟਾਂ ਹੀ ਨਿਬੇੜੀਆਂ ਜਾ ਰਹੀਆਂ ਨੇ, ਵੋਟਾਂ ਹੀ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ, ਜਦ ਕਿ ਮਸਲਾ ਜਿਹੜਾ ਹੈ ਉਸ ਦੇ ਵਿੱਚ ਕੱਢਣ ਪਾਉਣ ਨੂੰ ਕੁਝ ਵੀ ਨਹੀਂ ਹੈ। ਹੁਣ 21 ਮਈ ਨੂੰ ਉਹ ਸਾਲ ਦਾ ਟਾਈਮ ਪੀਰੀਅਡ ਖਤਮ ਹੋ ਜਾਵੇਗਾ, ਜਿਸ ਟਾਈਮ ਪੀਰੀਅਡ ਵਾਸਤੇ ਇਹ ਪਾਣੀ ਦੇ ਕੋਟੇ ਨਿਰਧਾਰਤ ਕੀਤੇ ਸੀ। ਕੋਟੇ ਫਿਰ ਜਿਹੜੇ ਨੇ ਉਹ ਨਵੇਂ ਸਿਰੇ ਤੋਂ ਸ਼ੁਰੂ ਹੋਣਗੇ। ਇੱਕ ਹਫ਼ਤੇ ਦਾ ਟਾਈਮ ਹੈ। ਇੱਕ ਹਫ਼ਤੇ ਵਾਸਤੇ ਨਾ ਤਾਂ ਹਰਿਆਣੇ ਦੀ ਜ਼ਰੂਰਤ ਬਚੀ ਹੈ, ਨਾ ਹੀ ਕੋਈ ਇੰਨਾ ਵੱਡਾ ਸਮਾਂ ਬਚਿਆ ਹੈ ਜਿਸ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਜਿਹੜਾ ਹੈ ਪੰਜਾਬ ਦੇ ਵੱਲੋਂ ਲੈ ਲਿਆ ਜਾਵੇਗਾ, ਪੰਜਾਬ ਦਾ ਕੋਈ ਬਹੁਤ ਵੱਡਾ ਨੁਕਸਾਨ ਹੋ ਜਾਏਗਾ। ਫਿਰ ਇਸ ਮਸਲੇ ਨੂੰ ਇੰਨੇ ਵੱਡੇ ਪੱਧਰ ਤੇ ਇੰਨੇ ਤਿੱਖੇ ਤਰੀਕੇ ਨਾਲ ਕਿਉਂ ਚੱਕਿਆ ਜਾ ਰਿਹਾ ਹੈ, ਕਿਉਂ ਉਠਾਇਆ ਜਾ ਰਿਹਾ ਹੈ? ਇਸ ਗੱਲ ਤੇ ਸਵਾਲ ਉੱਠਣੇ ਲਾਜ਼ਮੀ। ਅਦਾਲਤਾਂ ਦਾ ਰੋਲ ਵੀ ਇਸ ਦੇ ਵਿੱਚ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਆਉਂਦਾ ਹੈ, ਜਿੱਥੇ ਸੁਪਰੀਮ ਕੋਰਟ ਇੱਕ ਪਾਸੇ ਤਾਂ ਇਹ ਫੈਸਲਾ ਸੁਣਾਉਂਦਾ ਹੈ ਕਿ ਰਾਸ਼ਟਰਪਤੀ ਨੂੰ 3 ਮਹੀਨੇ ਦੇ ਅੰਦਰ ਅੰਦਰ ਉਹਦੇ ਕੋਲ ਜਿਹੜੇ ਬਿੱਲ ਆਏ ਨੇ ਉਹਨਾਂ ਦੇ ਉੱਤੇ ਕੋਈ ਫੈਸਲਾ ਲੈ ਲੈਣਾ ਚਾਹੀਦਾ ਹੈ, ਉਸ ਤੋਂ ਜ਼ਿਆਦਾ ਟਾਈਮ ਜਿਹੜਾ ਹੈ ਨਹੀਂ ਆਪਣੇ ਕੋਲ ਬਿੱਲ ਰੱਖਣੇ ਚਾਹੀਦੇ। ਉੱਥੇ ਹੀ ਜਿਹੜਾ ਅਮਰਿੰਦਰ ਸਿੰਘ ਵੱਲੋਂ ਪਾਣੀਆਂ ਦੇ ਐਗਰੀਮੈਂਟ ਰੱਦ ਕੀਤੇ ਗਏ ਸੀ, ਉਹ ਬਿੱਲ 2004 ਤੋਂ ਲੈ ਕੇ 20 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਹਜੇ ਤੱਕ ਸੁਪਰੀਮ ਕੋਰਟ ਕੋਲ ਪਿਆ ਹੈ। ਸੁਪਰੀਮ ਕੋਰਟ ਨੂੰ ਰਾਸ਼ਟਰਪਤੀ ਨੇ ਉਹ ਬਿੱਲ ਭੇਜਿਆ ਸੀ ਕਿ ਇਸ ਦੇ ਉੱਤੇ ਆਪਣੀ ਸਲਾਹ ਦਿਓ, ਇਸ ਦੇ ਉੱਤੇ ਮਸ਼ਵਰਾ ਦਿਓ ਕਿ ਕਾਨੂੰਨੀ ਐਂਗਲ ਤੋਂ ਇਹ ਜਿਹੜਾ ਬਿੱਲ ਮੇਰੇ ਕੋਲ ਆਇਆ ਹੈ ਉਹਦੇ ਵਿੱਚ ਕੋਈ ਕਮੀਆਂ ਤਾਂ ਨਹੀਂ, ਕੀ ਕਾਨੂੰਨੀ ਐਂਗਲ ਤੋਂ ਉਹ ਬਿੱਲ ਕਲੀਅਰ ਹੈ, ਸਾਫ਼ ਹੈ, ਉਸ ਨੂੰ ਪਾਸ ਕਰ ਦਿੱਤਾ ਜਾਣਾ ਚਾਹੀਦਾ ਹੈ। ਹਜੇ ਤੱਕ ਉਹ ਬਿੱਲ ਸੁਪਰੀਮ ਕੋਰਟ ਦੇ ਕੋਲ ਹੀ ਪਿਆ ਹੈ। ਸੁਪਰੀਮ ਕੋਰਟ ਨੇ ਕੋਈ ਵੀ ਸਲਾਹ ਜਿਹੜੀ ਹੈ ਉਹ ਰਾਸ਼ਟਰਪਤੀ ਨੂੰ ਨਹੀਂ ਦਿੱਤੀ। ਫਿਰ ਇਹ ਦੋਹਰੇ ਮਾਪਦੰਡ ਹਰ ਕਿਸੇ ਤੋਂ ਵਾਲੇ ਪਾਸਿਓਂ ਕਿਉਂ ਜਿਹੜੇ ਨੇ ਅਪਣਾਏ ਜਾ ਰਹੇ ਨੇ? ਭਾਵੇਂ ਉਹ ਕੇਂਦਰ ਸਰਕਾਰ ਹੋਵੇ, ਭਾਵੇਂ ਉਹ ਸੂਬਾ ਸਰਕਾਰ ਹੋਵੇ, ਭਾਵੇਂ ਉਹ ਅਦਾਲਤਾਂ ਹੋਣ, ਸਾਰੀਆਂ ਹੀ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਿ ਆਪਸ ਦੇ ਵਿੱਚ ਮਿਲ ਕੇ ਇਹਨਾਂ ਮਸਲਿਆਂ ਨੂੰ ਲਟਕਾ ਰਹੀਆਂ ਨੇ, ਇਹਨਾਂ ਮਸਲਿਆਂ ਦਾ ਸਿਆਸੀਕਰਨ ਕਰਨ ਦੇ ਵਿੱਚ ਮਦਦਗਾਰ ਬਣ ਰਹੀਆਂ ਨੇ, ਤਾਂ ਕਿ ਇਸ ਤੋਂ ਜਿਹੜੀਆਂ ਨੇ ਸਿਆਸੀ ਰੋਟੀਆਂ ਸੇਕੀਆਂ ਜਾ ਸਕਣ, ਜਿਹੜੀਆਂ ਵੋਟਾਂ ਨੇ ਉਹ ਇਕੱਠੀਆਂ ਕੀਤੀਆਂ ਜਾ ਸਕਣ। ਇਹਦਾ ਹੱਲ ਕੱਢਣ ਤੋਂ ਹਰ ਕੋਈ ਪਿੱਛੇ ਹਟ ਰਿਹਾ ਹੈ, ਕਿਉਂਕਿ ਜੇ ਇੱਕ ਵਾਰ ਇਹ ਮਸਲਾ ਖਤਮ ਹੋ ਗਿਆ ਫਿਰ ਜਜ਼ਬਾਤ ਲੋਕਾਂ ਦੇ ਕਿਵੇਂ ਭੜਕਾਏ ਜਾਣਗੇ, ਫਿਰ ਇਮੋਸ਼ਨਲੀ ਲੋਕਾਂ ਨੂੰ ਚਾਰਜ ਕਿਵੇਂ ਕੀਤਾ ਜਾਏਗਾ ਕਿ ਉਹ ਇੱਕ ਦੂਜੇ ਦੇ ਨਾਲ ਲੜਨ ਦੇ ਲਈ ਤਿਆਰ ਹੋ ਜਾਣ, ਇੱਕ ਦੂਜੇ ਦੀ ਜਾਨਾਂ ਦੇ ਦੁਸ਼ਮਣ ਬਣ ਜਾਣ। ਸੋ ਸਿਆਸਤ ਕਿਸ ਕਿਸ ਤਰ੍ਹਾਂ ਦੇ ਰੰਗ ਦਿਖਾਉਂਦੀ ਹੈ, ਕਿਸ ਕਿਸ ਤਰ੍ਹਾਂ ਦੇ ਕੰਮ ਕਰਨ ਦੇ ਲਈ ਇਹਨਾਂ ਸਿਆਸੀ ਆਗੂਆਂ ਨੂੰ ਪ੍ਰੇਰਦੀ ਹੈ, ਇਹ ਸਾਰਾ ਕੁਝ ਤਾਂ ਸਾਡੇ ਸਾਹਮਣੇ ਆ ਹੀ ਰਿਹਾ ਹੈ ਹੌਲੀ ਹੌਲੀ ਕਰਕੇ। ਪਰ ਇਹਦੇ ਨਾਲ ਜਿਹੜਾ ਵਿਪਕਸ਼ ਹੈ, ਆਪੋਜੀਸ਼ਨ ਹੈ, ਉਹਨਾਂ ਦਾ ਵੀ ਰੋਲ ਜਿਹੜਾ ਹੈ ਉਹ ਸ਼ੱਕ ਦੇ ਘੇਰੇ ਤੋਂ ਬਾਹਰ ਨਹੀਂ ਕਰਦਾ। ਉਹਨਾਂ ਵੱਲੋਂ ਵੀ ਬੜੇ ਢਿੱਲੇ ਜਿਹੇ ਸੁਰ ਦੇ ਵਿੱਚ ਹੀ ਇਹਨੂੰ ਡਰਾਮਾ, ਮਹਿਜ਼ ਇੱਕ ਡਰਾਮਾ ਕਹਿ ਕੇ ਦੱਸਿਆ ਜਾ ਰਿਹਾ ਹੈ। ਕਿਸੇ ਵੀ ਤਰੀਕੇ ਨਾਲ ਕੋਈ ਮਜ਼ਬੂਤ ਪੱਖ, ਮਜ਼ਬੂਤ ਆਵਾਜ਼ ਉਹਨਾਂ ਵੱਲੋਂ ਵੀ ਨਹੀਂ ਚੱਕੀ ਜਾ ਰਹੀ। ਜੇ ਇਹੀ ਕੁਝ ਕਰਨਾ ਸੀ ਕਿ ਤੁਸੀਂ ਹਾਈ ਕੋਰਟ ਦੇ ਸਾਹਮਣੇ ਹੀ ਦੁਬਾਰਾ ਇਹ ਪਟੀਸ਼ਨ ਪਾਉਣੀ ਸੀ, ਤਾਂ ਇੰਨੇ ਦਿਨ ਪੰਜਾਬ ਸਰਕਾਰ ਇਹ ਕਿਉਂ ਕਹਿੰਦੀ ਰਹੀ ਕਿ ਸਾਨੂੰ ਤਾਂ ਅਦਾਲਤ ਨੇ ਕੋਈ ਹੁਕਮ ਹੀ ਨਹੀਂ ਸੁਣਾਇਆ ਕਿ ਪਾਣੀ ਛੱਡੋ? ਉਹ ਇਹ ਕਹਿੰਦੇ ਰਹੇ ਕਿ ਸਿਰਫ ਸਲਾਹ ਦਿੱਤੀ ਹੈ। ਤੇ ਜੇ ਸਿਰਫ ਸਲਾਹ ਸੀ, ਉਹਨੂੰ ਮੰਨਣ ਦੀ ਲੋੜ ਨਹੀਂ ਸੀ, ਕੋਈ ਮਜਬੂਰੀ ਨਹੀਂ ਸੀ, ਤਾਂ ਫਿਰ ਅੱਜ ਇਹ ਰਿਵਿਊ ਪਟੀਸ਼ਨ ਦਾਖਲ ਕਰਨ ਦੀ ਕੀ ਲੋੜ ਸੀ? ਇੱਕ ਪਾਸੇ ਇਹ ਕਿਹਾ ਜਾ ਰਿਹਾ ਸੀ ਕਿ ਪੰਜਾਬ ਸਰਕਾਰ ਸੁਪਰੀਮ ਕੋਰਟ ਦਾ ਰੁਖ ਕਰ ਸਕਦੀ ਹੈ, ਲੇਕਿਨ ਫਿਰ ਦੁਬਾਰਾ ਹਾਈ ਕੋਰਟ ਜਾਣ ਦਾ ਸ਼ਾਇਦ ਇਹ ਫੈਸਲਾ ਇਸ ਲਈ ਗਿਆ ਹੈ ਕਿ ਹਜੇ 7 ਦਿਨ ਪਏ ਨੇ। ਜੇ ਅੱਜ ਹੀ ਸੁਪਰੀਮ ਕੋਰਟ ਕੋਲ ਚਲੇ ਗਏ ਤੇ ਉਹਨਾਂ ਨੇ ਕੋਈ ਫੈਸਲਾ ਸੁਣਾ ਦਿੱਤਾ, ਤਾਂ ਕਿਤੇ ਸਾਨੂੰ ਪਾਣੀ ਛੱਡਣਾ ਨਾ ਪੈ ਜਾਵੇ, ਜਿਹਦੇ ਨਾਲ ਸਾਡੀ ਕਿਰਕਿਰੀ ਹੋ ਜਾਵੇ। 2-3 ਦਿਨ ਹਜੇ ਹਾਈ ਕੋਰਟ ਦੇ ਵਿੱਚ ਲੰਘਾਏ ਜਾਣਗੇ। ਜਦੋਂ ਇੱਥੋਂ ਕੋਈ ਫੈਸਲਾ ਆਏਗਾ, ਫਿਰ ਉਸ ਨੂੰ ਸੁਪਰੀਮ ਕੋਰਟ ਦਾ ਰਸਤਾ ਜਿਹੜਾ ਅਖਤਿਆਰ ਕੀਤਾ ਜਾਏਗਾ, ਤਾਂ ਕਿ 2-3 ਦਿਨ ਉੱਥੇ ਵੀ ਜੇ ਲੋੜ ਪਈ ਤਾਂ ਇਸੇ ਤਰੀਕੇ ਨਾਲ ਟਪਾ ਲਏ ਜਾਣ, ਜਦੋਂ ਤੱਕ 21 ਤਰੀਕ ਜਿਹੜੀ ਹੈ ਉਹ ਨਹੀਂ ਪਹੁੰਚਦੀ ਤੇ ਇਹ ਸਾਰਾ ਮਸਲਾ ਆਪਣੇ ਆਪ ਖੁਦ ਬ ਖੁਦ ਖਤਮ ਨਹੀਂ ਹੋ ਜਾਂਦਾ। ਸੋ ਕਿਤੇ ਨਾ ਕਿਤੇ ਸਾਡੇ ਸਿਆਸਤਦਾਨਾਂ ਨੂੰ ਥੋੜ੍ਹਾ ਜਿਹਾ ਗੰਭੀਰ ਹੋਣ ਦੀ ਲੋੜ ਹੈ। ਸਾਡੀਆਂ ਜਿਹੜੇ ਵਿਪਕਸ਼ ਦੇ ਲੀਡਰ ਨੇ, ਆਪੋਜੀਸ਼ਨ ਪਾਰਟੀਆਂ ਨੇ, ਵਿਰੋਧੀ ਧਿਰਾਂ ਨੇ, ਉਹਨਾਂ ਨੂੰ ਵੀ ਕਿਸੇ ਨਾ ਕਿਤੇ ਕਿਸੇ ਨਾ ਕਿਸੇ ਸੁਹਿਰਦ ਤਰੀਕੇ ਨਾਲ ਇਹ ਗੱਲਾਂ ਨੂੰ ਬਾਹਰ ਲਿਆਉਣ ਦੀ ਲੋੜ ਹੈ, ਤਾਂ ਕਿ ਪਰਦਾ ਫਾਸ਼ ਹੋ ਸਕੇ, ਲੋਕਾਂ ਦੇ ਸਾਹਮਣੇ ਹਕੀਕਤ ਜਿਹੜੀ ਹੈ ਉਹ ਸਾਹਮਣੇ ਲਿਆ ਕੇ ਰੱਖੀ ਜਾ ਸਕੇ। ਪਰ ਉਹ ਅਜਿਹਾ ਨਹੀਂ ਕਰਦੇ, ਕਿਉਂਕਿ ਉਹ ਖੁਦ ਇਹਨਾਂ ਸਿਆਸੀ ਦਾਅ ਪੇਚਾਂ ਦੇ ਵਿੱਚ ਸ਼ਾਮਲ ਹੁੰਦੇ ਨੇ। ਜਦੋਂ ਉਹਨਾਂ ਦਾ ਦਾਅ ਲੱਗਦਾ ਹੈ, ਉਹਨਾਂ ਦਾ ਮੌਕਾ ਲੱਗਦਾ ਹੈ, ਉਹ ਵੀ ਇਸੇ ਤਰੀਕੇ ਨਾਲ ਫਾਇਦਾ ਚੱਕਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਵੇਂ ਹੁਣ ਜਿਹੜੇ ਸੱਤਾ ਧਿਰ ਦੇ ਲੋਕ ਨੇ ਉਹ ਕੋਸ਼ਿਸ਼ ਕਰ ਰਹੇ ਨੇ। ਸੋ ਇਹ ਚਾਹੇ ਸੱਤਾ ਧਿਰ ਹੋਵੇ, ਚਾਹੇ ਵਿਰੋਧੀ ਧਿਰ ਹੋਵੇ, ਜਿੰਨੇ ਵੀ ਸਿਆਸੀ ਧਿਰਾਂ ਨੇ ਉਹ ਰਲ ਮਿਲ ਕੇ ਲੋਕਾਂ ਨੂੰ ਹਮੇਸ਼ਾ ਗੁੰਮਰਾਹ ਕਰਨ ਦਾ ਕੋਸ਼ਿਸ਼ ਕਰਦੀਆਂ ਨੇ। ਅਸਲੀ ਮੁੱਦਿਆਂ ਤੋਂ ਉਹਨਾਂ ਦਾ ਧਿਆਨ ਕਿਵੇਂ ਭਟਕਾਇਆ ਜਾ ਸਕੇ, ਆਪਸ ਦੇ ਵਿੱਚ ਕਿਵੇਂ ਲੜਾਇਆ ਜਾ ਸਕੇ, ਕਿਵੇਂ ਆਪਣੀਆਂ ਵੋਟਾਂ ਨੂੰ ਵੱਧ ਤੋਂ ਵੱਧ ਵਧਾਇਆ ਜਾ ਸਕੇ, ਇਸ ਕੋਸ਼ਿਸ਼ ਦੇ ਵਿੱਚ, ਇਸ ਕੰਮ ਦੇ ਵਿੱਚ ਲੱਗਦਾ ਹੈ ਕਿ ਸਾਰੇ ਹੀ ਰਲੇ ਹੋਏ ਨੇ, ਸਾਰੇ ਹੀ ਮਿਲੇ ਹੋਏ ਨੇ ਤੇ ਰਲ ਮਿਲ ਕੇ ਇੱਕ ਦੂਜੇ ਦੀ ਮਦਦ ਕੀਤੀ ਜਾ ਰਹੀ ਹੈ ਤੇ ਲੋਕਾਂ ਦਾ ਬੇਵਕੂਫ ਬਣਾਇਆ ਜਾ ਰਿਹਾ ਹੈ। ਇਸੇ ਉਮੀਦ ਦੇ ਨਾਲ ਕਿ ਲੋਕ ਇਹਨਾਂ ਗੱਲਾਂ ਨੂੰ ਸਮਝਣਗੇ, ਲੋਕ ਸੁਣ ਕੇ ਸਮਝ ਕੇ ਆਪਣੇ ਫੈਸਲੇ ਲੈਣਗੇ ਕਿ ਕਿਸ ਧਿਰ ਦੇ ਹੱਕ ਵਿੱਚ ਭੁਗਤਿਆ ਜਾਵੇ, ਕਿਹੜੀ ਧਿਰ ਜਿਹੜੀ ਹੈ ਉਹ ਲੋਕਾਂ ਵਾਸਤੇ ਕੰਮ ਕਰਨ ਦੇ ਵਿੱਚ ਸੁਹਿਰਦਤਾ ਰੱਖਦੀ ਹੈ, ਲੋਕਾਂ ਦੇ ਭਲੇ ਵਾਸਤੇ ਕੰਮ ਕਰਨਾ ਚਾਹੁੰਦੀ ਹੈ, ਉਸ ਧਿਰ ਨੂੰ ਹੀ ਅੱਗੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਸਰਕਾਰ ਵਜੋਂ ਮੌਕਾ ਦੇਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।